ਜਦੋਂ ਅਸੀਂ ਨਾਕਾਬੰਦੀ ਵੀ ਇਸ ਏਰੀਆ 'ਚ ਕੀਤੀ ਹੋਈ ਸੀਗੀ ਤਾਂ ਸਾਨੂੰ ਫਿਰ ਇਨਫੋਰਮੇਸ਼ਨ ਆਈ ਕਿ ਸਵਿਫਟ ਗੱਡੀ ਜਿਹੜੀ ਕਿ ਖੋਈ ਹੋਈ ਗੱਡੀ ਨਾਲ ਮਿਲਦੀ ਜੁਲਦੀ ਹੈ ਤੇ ਉਹ 'ਚ ਦੋ ਸ਼ੱਕੀ ਵਿਅਕਤੀ ਬੈਠੇ ਹਨ। ਅਸੀਂ ਇਮੀਡੀਏਟਲੀ ਸਾਡੀ ਪੁਲਿਸ ਪਾਰਟੀ ਨੇ ਰਸ਼ ਕੀਤਾ, ਗੱਡੀ ਨੂੰ ਸਰਾਊਂਡ ਕੀਤਾ। ਇਹਨਾਂ ਨੇ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ, ਗੱਡੀ 'ਚ ਗੱਡੀ ਵੀ ਮਾਰੀ ਤਾਂ ਪਰ ਇਹ ਸਕਸੈਸਫੁਲ ਨਹੀਂ ਹੋ ਪਾਏ। ਤਾਂ ਉਸ ਤੋਂ ਬਾਅਦ ਇਹਨਾਂ ਨੇ ਗੱਡੀ 'ਚੋਂ ਨਿਕਲ ਕੇ ਪੁਲਿਸ ਤੇ ਫਾਇਰਿੰਗ ਕਰਦੇ ਹੋਏ ਭੱਜਣ ਦੀ ਕੋਸ਼ਿਸ਼ ਕੀਤੀ।
ਕਿਸੇ ਗੈਂਗ ਨਾਲ ਹੁਣ ਤੱਕ ਸੰਬੰਧ ਆਇਆ ਨਾ ਸਾਹਮਣੇ ਆਇਆ?
ਹਾਲੇ ਤੱਕ ਕੋਈ ਸਪੈਸੀਫਿਕ ਮੰਨੇ ਨਹੀਂ ਗੈਂਗ ਨਾਲ ਐਫੀਲੀਏਸ਼ਨ, ਇਹਨਾਂ ਦਾ ਆਪਣਾ ਹੀ ਇਹਨਾਂ ਨੇ ਨਵਾਂ ਗੈਂਗ ਜਿਹੜਾ ਬਣਾਇਆ ਹੋਇਆ ਸੀ।
ਬਿਲਕੁਲ, ਤੁਹਾਨੂੰ ਜਿਹੜੀਆਂ ਘਟਨਾਕ੍ਰਮ ਦੀਆਂ ਪੂਰੀਆਂ ਤਸਵੀਰਾਂ ਦਿਖਾਈਆਂ ਨੇ ਕਿ ਕਿਸ ਤਰ੍ਹਾਂ ਕਰਮਵੀਰ ਜਿਹੜਾ ਕੁਰੂਕਸ਼ੇਤਰ ਦਾ ਰਹਿਣ ਵਾਲਾ, ਪਰਮਵੀਰ ਔਰ ਪ੍ਰਿੰਸ ਜੋ ਰਾਜਪੁਰਾ ਦਾ ਰਹਿਣ ਵਾਲਾ, ਲੁਟੇਰੇ ਨੇ ਤੇ ਸਿੱਧੀ ਤੌਰ ਤੇ ਸਪਸ਼ਟ ਤੌਰ ਤੇ ਜਿਹੜਾ ਪਤਾ ਲੱਗ ਗਿਆ ਕਿ ਲੁਟੇਰੇ ਨੇ ਲਗਾਤਾਰ ਜਿਹੜੀਆਂ ਸਨੈਚਿੰਗ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। SSP ਡਾਕਟਰ ਸੰਦੀਪ ਗਰਗ ਨੇ। ਸਰ, ਲਗਾਤਾਰ ਇਹ ਸਾਹਮਣੇ ਆ ਚੁੱਕਿਆ ਕਿ ਲੁਟੇਰੇ ਸੀਗੇ ਤੇ ਲਗਾਤਾਰ ਸਨੈਚਿੰਗ ਦੀਆਂ ਜਿਹੜੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ। ਕੀ ਇਨਫੋਰਮੇਸ਼ਨ ਸੀ, ਇੱਥੇ ਪਹੁੰਚੇ ਕਿਵੇਂ ਸੀ ਜਾਂ ਪਹਿਲਾਂ ਹੀ ਇਸ ਸੁੰਨਸਾਨ ਏਰੀਆ 'ਚ ਖੜੇ ਸੀ?
ਨਹੀਂ, ਇਹ ਸਾਨੂੰ ਇੱਕ ਸਪੈਸੀਫਿਕ ਇਨਫੋਰਮੇਸ਼ਨ ਸੀਗੀ ਜੀ ਕਿ ਇਸ ਏਰੀਆ ਦੇ ਵਿੱਚ ਇਹ ਮੌਜੂਦ ਹਨ ਤੇ ਇਹ ਜਦੋਂ ਅਸੀਂ ਨਾਕਾਬੰਦੀ ਵੀ ਇਸ ਏਰੀਆ 'ਚ ਕੀਤੀ ਹੋਈ ਸੀਗੀ ਤਾਂ ਸਾਨੂੰ ਫਿਰ ਇਨਫੋਰਮੇਸ਼ਨ ਆਈ ਕਿ ਸਵਿਫਟ ਗੱਡੀ ਜਿਹੜੀ ਕਿ ਖੋਈ ਹੋਈ ਗੱਡੀ ਨਾਲ ਮਿਲਦੀ ਜੁਲਦੀ ਹੈ ਤੇ ਉਹ 'ਚ ਦੋ ਸ਼ੱਕੀ ਵਿਅਕਤੀ ਬੈਠੇ ਹਨ। ਤਾਂ ਅਸੀਂ ਇਮੀਡੀਏਟਲੀ ਸਾਡੀ ਪੁਲਿਸ ਪਾਰਟੀ ਨੇ ਰਸ਼ ਕੀਤਾ, ਗੱਡੀ ਨੂੰ ਸਰਾਊਂਡ ਕੀਤਾ। ਇਹਨਾਂ ਨੇ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ, ਗੱਡੀ 'ਚ ਗੱਡੀ ਵੀ ਮਾਰੀ ਤਾਂ ਪਰ ਇਹ ਸਕਸੈਸਫੁਲ ਨਹੀਂ ਹੋ ਪਾਏ। ਤਾਂ ਉਸ ਤੋਂ ਬਾਅਦ ਇਹਨਾਂ ਨੇ ਗੱਡੀ 'ਚੋਂ ਨਿਕਲ ਕੇ ਪੁਲਿਸ ਤੇ ਫਾਇਰਿੰਗ ਕਰਦੇ ਹੋਏ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਵੱਲੋਂ ਜਵਾਬੀ ਫਾਇਰਿੰਗ ਕੀਤੀ ਗਈ ਤੇ ਜਿਹਦੇ ਤਹਿਤ ਇਹਨਾਂ ਚੋਂ ਇੱਕ ਪ੍ਰਿੰਸ ਨਾਮ ਦੇ ਵਿਅਕਤੀ ਦੇ ਲੱਤ ਦੇ ਵਿੱਚ ਦੋ ਇੰਜਰੀਜ਼ ਹੋਈਆਂ ਨੇ ਤੇ ਉਸ ਤੋਂ ਬਾਅਦ ਇੱਕ ਕਰਮਜੀਤ ਨਾਮ ਦੇ ਵਿਅਕਤੀ ਦੇ ਲੱਤ ਦੇ ਵਿੱਚ ਇੱਕ ਇੰਜਰੀ ਹੋਈ ਹੈ। ਦੋਨੋਂ ਇਸ ਟਾਈਮ ਤੇ ਹਸਪੀਟਲ ਵਿੱਚ ਜ਼ੇਰ ਇਲਾਜ।
ਤੇ ਸਰ, ਇਹਨਾਂ ਨੇ ਪਹਿਲਾਂ ਇੱਕ ਥਾਰ ਗੱਡੀ ਵੀ ਜਿਹੜੀ ਸਨੈਚ ਕੀਤੀ ਸੀ, ਇਹ ਵੀ ਗੱਡੀ ਜਿਹੜੀ ਆ ਹੁਣ ਲੈ ਕੇ ਆਏ ਨੇ, ਇਹ ਵੀ ਸਨੈਚ ਕੀਤੀ ਹੋਈ ਹੈ?
ਇਹ ਵੀ ਸਨੈਚ ਕੀਤੀ ਹੋਈ ਗੱਡੀ ਹੈ ਜੀ। ਜਦੋਂ ਪ੍ਰੀਲਿਮਿਨਰੀ ਇਹਨਾਂ ਤੋਂ ਪੁੱਛਗਿੱਛ ਕੀਤੀ ਗਈ ਤਾਂ ਇਹ ਮੰਨੇ ਹਨ ਕਿ ਥਾਰ ਗੱਡੀ ਵੀ ਇਹਨਾਂ ਵੱਲੋਂ ਸਨੈਚ ਕੀਤੀ ਗਈ ਹੈ। 82 ਸੈਕਟਰ ਦੇ ਵਿੱਚ ਇੱਕ ਅਟੈਂਪਟ ਹੋਇਆ ਸੀ ਗੱਡੀ ਸਨੈਚ ਕਰਨ ਦਾ, ਉਹ ਵੀ ਇਹਨਾਂ ਵੱਲੋਂ ਕੀਤਾ ਗਿਆ ਸੀਗਾ। ਤੇ ਇਸ ਤੋਂ ਇਲਾਵਾ ਜ਼ੀਰਕਪੁਰ ਦੇ ਵਿੱਚ ਕੁਝ ਐਕਸਟੋਰਸ਼ਨ ਕਾਲ ਜਿਹੜੀਆਂ ਇਹ ਕਰ ਰਹੇ ਸੀ, ਉਹ ਵੀ ਇਹਨਾਂ ਵੱਲੋਂ ਕੀਤੀਆਂ ਜਾ ਰਹੀਆਂ ਸਨ। ਬਾਕੀ ਡਿਟੇਲਡ ਪੁੱਛਗਿੱਛ ਦੌਰਾਨ ਹੋਰ ਵੀ ਖੁਲਾਸੇ ਹੋਣਗੇ।
ਕਿਸੇ ਗੈਂਗ ਨਾਲ ਹੁਣ ਤੱਕ ਸੰਬੰਧ ਆਇਆ ਨਾ ਸਾਹਮਣੇ ਆਇਆ?
ਹਾਲੇ ਤੱਕ ਕੋਈ ਸਪੈਸੀਫਿਕ ਮੰਨੇ ਨਹੀਂ ਗੈਂਗ ਨਾਲ ਐਫੀਲੀਏਸ਼ਨ, ਇਹਨਾਂ ਦਾ ਆਪਣਾ ਹੀ ਇਹਨਾਂ ਨੇ ਨਵਾਂ ਗੈਂਗ ਜਿਹੜਾ ਬਣਾਇਆ ਹੋਇਆ ਸੀ।
ਕਿਉਂਕਿ ਜਿਸ ਤਰ੍ਹਾਂ ਪਿਸਟਲ ਮਿਲੇ ਨੇ, ਦੋ ਪਏ ਨੇ ਕੋਲੇ, ਕਿਹੜੇ ਪਿਸਟਲ ਨੇ, ਕਿੰਨੀਆਂ ਕਿੰਨੀਆਂ ਫਾਇਰਿੰਗ ਹੋ ਚੁੱਕੀ ਹੈ, ਕਿੰਨੇ ਕੁ ਪੁਲਿਸ ਵੱਲੋਂ ਕੀਤੇ ਗਏ ਨੇ?
ਨਹੀਂ, ਇਹ 'ਚ ਇਹਨਾਂ ਵੱਲੋਂ ਜੋ ਫਾਇਰਿੰਗ ਕੀਤੀ ਗਈ ਸੀ, ਦੋ ਉਹਨਾਂ ਕੋਲ ਇੱਕ ਇੱਕ ਪਿਸਟਲ ਸੀਗਾ ਇਹਨਾਂ ਦੇ ਵੱਲੋਂ ਤੇ ਇਹਨਾਂ ਦੇ ਕਰੀਬ ਤਿੰਨ ਚਾਰ ਜਿਹੜੇ ਰਾਉਂਡਸ ਇਹਨਾਂ ਵੱਲੋਂ ਵੀ ਫਾਇਰ ਕੀਤੇ ਗਏ ਤੇ ਜਵਾਬ ਦੇ ਵਿੱਚ ਪੁਲਿਸ ਵੱਲੋਂ ਵੀ ਪੰਜ ਛੇ ਰਾਉਂਡ ਜਿਹੜੇ ਸੀ ਫਾਇਰ ਕੀਤੇ ਗਏ।
ਸਰ, ਲਗਾਤਾਰ ਸੀਐਮ ਵੱਲੋਂ ਵੀ ਖੁਦ ਜਿਹੜਾ ਇੱਕ ਬਿਆਨ ਵੱਡਾ ਦਿੱਤਾ ਗਿਆ ਕਿ ਕਿਨੇ ਵੀ ਕੋਈ ਵੀ ਕ੍ਰਿਮੀਨਲ ਬੰਦਾ ਇੱਕ ਚੌਂਕ ਤੋਂ ਦੂਜੇ ਚੌਂਕ ਨਹੀਂ ਭੱਜਣ ਦਿੱਤਾ ਜਾਊਗਾ। ਹੁਣ ਪੁਲਿਸ ਜ਼ਿਆਦਾ ਕੁਝ ਅਲਰਟ ਨਜ਼ਰ ਆ ਰਹੀ ਹੈ, ਕਿਉਂਕਿ ਲਗਾਤਾਰ ਜਿਹੜੇ ਇਸ ਤਰ੍ਹਾਂ ਦੇ ਬਦਮਾਸ਼ ਨੇ ਉਹਨਾਂ ਨੂੰ ਜਿਹੜਾ ਇਸ ਤਰ੍ਹਾਂ ਕਾਬੂ ਕੀਤਾ ਜਾ ਰਿਹਾ, ਜੇਕਰ ਭੱਜਣ ਦੀ ਕੋਸ਼ਿਸ਼ ਕਰਦੇ ਨੇ ਤਾਂ ਉਹਨਾਂ ਨੂੰ ਗੋਲੀ ਵੀ ਮਾਰੀ ਜਾਂਦੀ ਆ। ਕਿਸ ਤਰ੍ਹਾਂ ਦੀ ਜਿਹੜੀ ਇਨਫੋਰਮੇਸ਼ਨ ਹੈ ਜਾਂ ਪੁਲਿਸ ਹੋਰ ਥੋੜੀ ਅਲਰਟ ਹੋ ਗਈ ਕਿ ਹਾਂ ਫ੍ਰੀ ਹੈਂਡ ਹੋ ਗਈ?
ਨਹੀਂ, ਬਿਲਕੁਲ ਜੀ, ਮਾਨਯੋਗ ਸੀਐਮ ਸਾਹਿਬ ਦੇ ਤੇ ਮਾਨਯੋਗ ਡੀਜੀਪੀ ਸਾਹਿਬ ਦੇ ਬਿਲਕੁਲ ਸਖਤ ਦਿਸ਼ਾ ਨਿਰਦੇਸ਼ ਹਨ ਕਿ ਕਿਸੇ ਟਾਈਪ ਦਾ ਕ੍ਰਿਮੀਨਲ ਵਿਅਕਤੀ ਜਿਹੜਾ ਹੈਗਾ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜੀ ਅਮਲ ਦੇ ਵਿੱਚ ਲਿਆਂਦੀ ਹੈ। ਤੇ ਉਸੇ ਲੜੀ ਦੇ ਵਿੱਚ ਪੰਜਾਬ ਪੁਲਿਸ ਇਸ ਟਾਈਮ ਤੇ ਸਖਤੀ ਨਾਲ ਸਾਰੇ ਕ੍ਰਿਮੀਨਲ ਨਾਲ ਪੇਸ਼ ਆ ਰਹੀ ਹੈ ਤੇ ਬਿਲਕੁਲ ਇਹਨਾਂ ਦੇ ਖਿਲਾਫ ਇਸੇ ਤਰ੍ਹਾਂ ਜਿਹੜੀ ਕਾਨੂੰਨੀ ਕਾਰਵਾਈ ਉਹ ਜਾਰੀ ਰਹੇਗੀ।
ਠੀਕ ਆ, ਧੰਨਵਾਦ। ਬਿਲਕੁਲ ਡਾਕਟਰ ਸੰਦੀਪ ਗਰਗ ਸੀ, ਸਪਸ਼ਟ ਤੌਰ ਤੇ ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਦੀ ਜਿਹੜੀ ਕੋਈ ਵੀ ਬਦਮਾਸ਼ ਹੋਵੇ, ਜਿਸ ਤਰ੍ਹਾਂ ਸੀਐਮ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਆਦੇਸ਼ ਨੇ ਕਿ ਕਿਸੇ ਤਰ੍ਹਾਂ ਵੀ ਕ੍ਰਿਮੀਨਲ ਜਿਹੜਾ ਵਿਅਕਤੀ ਆ, ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ, ਕਿ ਉਹਨਾਂ ਵੱਲੋਂ ਜਿਸ ਤਰ੍ਹਾਂ ਬਿਆਨ ਆਇਆ ਸੀ ਕਿ ਕੋਈ ਵੀ ਕ੍ਰਿਮੀਨਲ ਆ ਜਾਂ ਸਨੈਚਰ ਆ, ਇੱਕ ਚੌਂਕ ਤੋਂ ਦੂਜੇ ਚੌਂਕ ਜੇਕਰ ਫਰਾਰ ਹੁੰਦਾ ਤਾਂ ਉਹਨੂੰ ਇਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਵੇ ਕਿ ਉਹ ਅਗਲੇ ਚੌਂਕ ਤੇ ਕਾਬੂ ਕੀਤਾ ਜਾ ਸਕੇ। ਕਿਉਂਕਿ ਪੂਰਾ ਜਿਹੜਾ ਘਟਨਾਕ੍ਰਮ ਤੁਸੀਂ ਦੇਖਿਆ, ਤਸਵੀਰਾਂ ਤੁਸੀਂ ਦੇਖਿਆ ਨੇ, ਇਹ ਜਿਹੜੀ ਆ ਪੁਲਿਸ ਦੀ ਜਿਹੜੀ ਆ ਬਲੈਰੋ ਗੱਡੀ ਆ, ਜਿਹਨੂੰ ਸੀਆਈ ਸਟਾਫ ਆਈ ਆ, ਉਹ ਸਾਹਮਣੇ ਜਿਹੜੀ ਗੱਡੀ ਤੁਸੀਂ ਦੇਖ ਸਕਦੇ ਹੋ, ਇਹ ਗੱਡੀ ਦੇ ਵਿੱਚ ਉਹ ਬਦਮਾਸ਼ ਸੀਗੇ, ਇਹ ਗੱਡੀ ਦੇ ਵਿੱਚ ਆਏ ਸੀਗੇ ਤੇ ਇੱਥੇ ਬੈਠੇ ਸੀ। ਇਹ ਪਿਸਟਲ ਜਿਹੜਾ ਤੁਸੀਂ ਥੱਲੇ ਦੇਖ ਸਕਦੇ ਹੋ, ਇੱਕ ਜਿਹੜਾ ਪਰਨਾ ਵੀ ਪਿਆ ਜਿਹੜਾ ਇਸ, ਉਹ ਵੀ ਦੇਖ ਸਕਦੇ ਹੋ ਕਿ ਇਹ ਜਦੋਂ ਬਦਮਾਸ਼ ਇੱਥੇ ਰੁਕੇ, ਇਹ ਵੀ ਗੱਡੀ, ਵੱਡੀ ਗੱਲ ਹੈ ਕਿ ਇਹ ਵੀ ਗੱਡੀ ਜਿਹੜੀ ਆ ਸਨੈਚ ਕੀਤੀ ਹੋਈ ਆ। ਇਸ ਤੋਂ ਪਹਿਲਾਂ ਇੱਕ ਲੜਕੀ ਤੋਂ ਜਿਹੜਾ ਮੋਹਾਲੀ ਦੇ ਵਿੱਚ ਗੱਡੀ ਜਿਹੜੀ ਆ ਥਾਰ ਗੱਡੀ, ਉਹ ਵੀ ਇਹਨਾਂ ਵੱਲੋਂ ਸਨੈਚ ਕੀਤੀ ਗਈ ਸੀ। ਜੇ ਇਹ ਵੀ ਗੱਲ ਜੇ ਕੀਤੀ ਜਾਵੇ ਪੁਲਿਸ, ਜੇਕਰ ਹੁਣ ਗੱਲ ਕੀਤੀ ਜਾਵੇ, ਪੁਲਿਸ ਜਿਹੜੀ ਆ ਅਲਰਟ ਮੋਡ ਤੇ ਨਜ਼ਰ ਆ ਰਹੀ ਆ। ਲਗਾਤਾਰ ਪੁਲਿਸ ਇਹਨਾਂ ਬਦਮਾਸ਼ਾਂ ਦਾ ਜਿਹੜਾ ਐਨਕਾਊਂਟਰ ਕਰ ਰਹੀ ਆ। ਮੋਹਾਲੀ ਦੇ ਵਿੱਚ ਵੀ ਇਹ ਤੀਜਾ ਐਨਕਾਊਂਟਰ ਆ। ਜੇਕਰ ਗੱਲ ਪੰਜਾਬ ਦੀ ਕੀਤੀ ਜਾਵੇ, ਪਿਛਲੇ 5-10 ਦਿਨਾਂ ਦੇ ਵਿੱਚ 6 ਐਨਕਾਊਂਟਰ ਜਿਹੜੇ ਨੇ ਇਹ ਬਦਮਾਸ਼ਾਂ ਦੇ ਕੀਤੇ ਜਾ ਚੁੱਕੇ ਨੇ। ਤੇ ਹੁਣ ਪੁਲਿਸ ਦਾ ਸਪਸ਼ਟ ਤੌਰ ਤੇ ਜਿਹੜਾ ਬਦਮਾਸ਼ਾਂ ਨੂੰ ਇੱਕ ਮੈਸੇਜ ਆ ਕਿ ਕੋਈ ਵੀ ਬਦਮਾਸ਼ ਆ, ਉਹਦੇ ਖਿਲਾਫ ਜਿਹੜੀ ਆ ਸਖਤ ਕਾਰਵਾਈ ਕੀਤੀ ਜਾਊਗੀ, ਕਿਉਂਕਿ ਸੁੰਨਸਾਨ ਏਰੀਆ, ਆਸ-ਪਾਸ ਜਿਹੜਾ ਕੋਈ ਜਿਹੜਾ ਰਹਿੰਦਾ ਨਹੀਂ ਹੈਗਾ। ਜਿਹੜੇ ਨਾਲ ਆ ਜਿਹੜੀ ਆ ਸਾਹਮਣੇ ਜਿਹੜੀ ਆ ਤੁਸੀਂ ਦੇਖ ਸਕਦੇ ਹੋ, ਉਹਦੇ ਵਿੱਚ ਜਿਹੜੀ ਆ ਟ੍ਰੇਨ ਲਾਈਨ ਆ, ਉਹ ਟ੍ਰੇਨ ਜਾਂਦੀ ਆ। ਰੇਟੇ ਤੋਂ ਜਿਹੜਾ ਰਸਤਾ ਹੁੰਦਾ, ਇਹ ਪੂਰਾ ਜਿਹੜਾ ਕਿਲੋਮੀਟਰ ਦਾ ਰਸਤਾ ਪੂਰੀ ਤਰ੍ਹਾਂ ਸੁੰਨਸਾਨ ਆ। ਇੱਥੇ ਜਿਹੜੇ ਬਦਮਾਸ਼ ਰੁਕੇ ਹੋਏ ਸੀਗੇ ਤੇ ਸੀਆਈਏ ਸਟਾਫ ਨੂੰ ਜਦੋਂ ਇਨਫੋਰਮੇਸ਼ਨ ਮਿਲੀ ਤੇ ਡੀਐਸਪੀ ਗੁਰਸੇਵ ਸਿੰਘ ਤੋਂ ਤੇ ਆਪਣੀ ਟੀਮ ਨਾਲ ਜਦੋਂ ਪਹੁੰਚੇ ਤਾਂ ਬਦਮਾਸ਼ਾਂ ਨੇ ਉਹਨਾਂ ਦੇ ਫਾਇਰਿੰਗ ਕੀਤੀ, ਜਵਾਬੀ ਫਾਇਰਿੰਗ ਕੀਤੀ ਗਈ। 8 ਤੋਂ 9 ਜਿਹੜੀਆਂ ਗੋਲੀਆਂ ਜਿਹੜੀਆਂ ਇੱਥੇ ਚੱਲੀਆਂ ਗਈਆਂ ਨੇ। ਦੋ ਬਦਮਾਸ਼ ਨੇ ਜਿਹੜੇ ਪ੍ਰਿੰਸ ਜਿਹੜਾ ਕੁਰੂਕਸ਼ੇਤਰ ਜਿਹੜਾ ਰਾਜਪੁਰ ਦਾ ਰਹਿਣ ਵਾਲਾ ਤੇ ਕਰਮਜੀਤ ਜੋ ਕੁਰੂਕਸ਼ੇਤਰ ਦਾ ਰਹਿਣ ਵਾਲਾ, ਉਹ ਜ਼ਖਮੀ ਹਾਲਤ ਦੇ ਵਿੱਚ ਨੇ। ਫਿਲਹਾਲ ਜਿਹੜੀ ਮੁੱਢਲੀ ਗਈ ਆ, ਉਹਦੇ ਵਿੱਚ ਇੱਕ ਬਦਮਾਸ਼ ਹਲੇ ਫਿਲਹਾਲ ਗੰਭੀਰ ਹਾਲਤ ਦੇ ਵਿੱਚ ਆ। ਇਹਨੂੰ ਹੋਰ ਵੀ ਅਪਡੇਟ ਜਿਹੜੀ ਆ ਸਮੇਂ-ਸਮੇਂ ਸਾਨੂੰ ਦਿੰਦੇ ਰਹਾਂਗੇ। ਖੁਦ ਜਿਹੜਾ SSP doctor Sandeep Garg ਸਾਹਮਣੇ ਆਏ ਨੇ ਤੇ ਪੂਰੀ ਜਿਹੜੀ ਆ ਇਹਨਾਂ ਬਦਮਾਸ਼ਾਂ ਦੀ ਜਿਹੜੀ ਆ ਕੁੰਡਲੀ ਖੋਲ ਕੇ ਰੱਖ ਦਿੱਤੀ ਆ। ਮੋਹਾਲੀ ਤੋਂ ਗੁਰਦੀਪ ਬੈਨੀਪਾਲ, daily post Punjabi.